ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable 2025 ਦੇ ਬੱਚਿਆਂ ਲਈ ਇੱਕ ਨਵੀਂ ਅਪਡੇਟ ਲੈ ਕੇ ਆਏ ਹਾਂ, ਜਿਸ ਦਾ ਕਿ ਬੱਚੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਅੱਜ Punjab Police Constable 2025 ਦੀ ਸਾਈਟ 'ਤੇ ਜਿਹੜੇ Punjab Police Constable 2025 ਦੇ ਜਿਹੜੇ ਬੱਚੇ ਸੀ, ਜਿਹੜੇ ਕੈਂਡੀਡੇਟ ਸੀ, ਉਹਨਾਂ ਦਾ ਰਿਜ਼ਲਟ ਜਿਹੜਾ ਫਾਈਨਲ ਸਕੋਰ ਕਾਰਡ ਸੀ ਉਹ ਅਪਡੇਟ ਕਰ ਦਿੱਤਾ ਗਿਆ ਹੈਗਾ ਤੇ ਤੁਸੀਂ ਆਪਣਾ ਸਕੋਰ ਕਾਰਡ ਜਿਹੜਾ ਫਾਈਨਲ ਚੈੱਕ ਕਰ ਸਕਦੇ ਹੋ। ਤੇ ਵੈਸੇ ਮੈਂ ਇੱਕ ਬੱਚੇ ਦਾ ਜਿਹੜਾ ਡਾਟਾ ਲਿਆ ਸੀ, ਤੁਹਾਨੂੰ ਮੈਂ ਇਸ ਤੋਂ ਦੱਸਦਾ ਕਿ ਤੁਸੀਂ ਆਪਣਾ ਸਕੋਰ ਕਾਰਡ ਕਿਵੇਂ ਚੈੱਕ ਕਰ ਸਕਦੇ ਹੋ ਤੇ ਜਿਹੜਾ ਤੁਹਾਡਾ ਫਾਈਨਲ ਸਕੋਰ ਹੈ ਉਹ ਕੀ ਆਇਆ। ਸਭ ਤੋਂ ਪਹਿਲਾਂ ਤੁਸੀਂ ਗੂਗਲ 'ਚ ਜਾ ਕੇ Punjab Police Constable ਰਿਕਰੂਟਮੈਂਟ 2025 ਭਰਨਾ ਹੈ। ਇਸ ਤੋਂ ਬਾਅਦ ਇਸ ਤਰੀਕੇ ਦਾ ਜਿਹੜਾ ਹੈਗਾ ਤੁਸੀਂ ਪਹਿਲੀ ਸਾਈਟ 'ਤੇ ਕਲਿੱਕ ਕਰੋਗੇ, ਇਸ ਤਰੀਕੇ ਦਾ ਜਿਹੜਾ ਪੋਰਟਲ ਆਪਣੇ ਕੋਲ ਓਪਨ ਹੋ ਜਾਊਗਾ, ਜਿਹੜਾ ਤੁਹਾਨੂੰ ਡੈਸਕਟਾਪ 'ਤੇ ਸ਼ੋਅ ਹੋ ਰਿਹਾ। Then ਤੁਸੀਂ ਜਾ ਕੇ ਕਰਨਾ ਕਲਿੱਕ ਲੌਗਇਨ 'ਤੇ। ਜਦੋਂ ਤੁਸੀਂ ਲੌਗਇਨ 'ਤੇ ਕਲਿੱਕ ਕਰੋਗੇ, ਤੁਹਾਡੇ ਕੋਲ ਜਿਹੜੀ ਇਸ ਤਰੀਕੇ ਦੀ ਡਿਟੇਲ ਜਿਹੜੀ ਹੈਗੀ ਆ ਆ ਜਾਊਗੀ ਤੇ ਤੁਸੀਂ ਇੱਥੇ ਆਪਣਾ ਜਿਹੜਾ ਰਜਿਸਟ੍ਰੇਸ਼ਨ ਨੰਬਰ ਜਿਹੜਾ ਤੁਹਾਡਾ ਐਡਮਿਟ ਕਾਰਡ 'ਤੇ ਸੀ ਤੇ ਜਿਹੜਾ ਤੁਹਾਡਾ ਪਾਸਵਰਡ, ਅਗਰ ਤੁਹਾਡੇ ਪਾਸਵਰਡ ਨਹੀਂ ਯਾਦ ਹੈਗਾ ਤਾਂ ਤੁਸੀਂ ਉੱਥੇ ਫੋਰਗੇਟ ID ਜਾਂ ਫੋਰਗੇਟ ਪਾਸਵਰਡ ਕਰ ਦਿਓ ਤੇ ਤੁਹਾਨੂੰ ਤੁਹਾਡੇ ਮੋਬਾਈਲ ਨੰਬਰ 'ਤੇ ਤੁਹਾਡੀ ID 'ਤੇ ਪਾਸਵਰਡ ਦੁਬਾਰੇ ਆ ਜਾਊ ਤੇ ਤੁਸੀਂ ਦੁਬਾਰੇ ਉਰੇ ਰੀਲੋਗਇਨ ਕਰ ਸਕਦੇ ਹੋ, ਠੀਕ ਹੈ। Then ਤੁਸੀਂ ਜਦੋਂ ਇਹਨੂੰ ਲੌਗਇਨ ਕਰ ਲਿਆ, ਉਸ ਤੋਂ ਬਾਅਦ ਜੋ Punjab Police ਰਿਕੁਆਇਰਮੈਂਟ ਦਾ ਪੋਰਟਲ ਜਿਹੜਾ ਇਹ ਮੈਂ ਜ਼ੂਮ ਆਊਟ ਜ਼ੂਮ ਇਨ ਕਰਿਆ ਹੋਇਆ, ਤੇ ਇਸ ਤੋਂ ਬਾਅਦ ਤੁਹਾਡੇ ਕੋਲ ਇਸ ਤਰੀਕੇ ਦਾ ਇੱਕ ਪੋਰਟਲ ਓਪਨ ਹੋ ਜਾਣਾ। ਇੱਥੋਂ ਤੁਸੀਂ ਕੀ ਕਰਨਾ, ਇੱਥੋਂ ਜਿਹੜੀ ਇਹ ਚੀਜ਼ ਲਿਖੀ ਹੋਈ ਨਾ, ਇਹ ਮੈਂ ਜਾਣ ਬੁੱਝ ਕੇ ਜਿਹੜਾ ਹੈਗਾ ਇਸ ਤਰੀਕੇ ਨਾਲ ਜ਼ੂਮ ਕਰਿਆ ਹੈ, ਕਿਉਂਕਿ ਕਿਸੇ ਬੱਚੇ ਦਾ ਆਪਣਾ ਪ੍ਰਾਈਵੇਸੀ, ਆਪਾਂ ਕਿਸੇ ਬੱਚੇ ਦਾ ਜਿਹੜਾ ਨਾਮ ਨਹੀਂ ਸ਼ੋਅ ਕਰ ਸਕਦੇ, ਠੀਕ ਹੈ, ਜਿਹੜਾ ਉਹਦਾ ਰੋਲ ਨੰਬਰ ਆਪਾਂ ਉਹ ਨਹੀਂ ਸ਼ੋਅ ਕਰ ਸਕਦੇ। Then ਉੱਥੇ ਇੱਕ ਨੀਚੇ ਅੱਖ ਦਾ ਜਿਹੜਾ ਆਪਸ਼ਨ ਦਿੱਤਾ, ਉਹ ਤੁਸੀਂ ਉਸ ਅੱਖ ਦੇ ਜਿਹੜਾ ਆਪਸ਼ਨ 'ਤੇ ਤੁਹਾਨੂੰ ਇਸ ਤਰੀਕੇ ਦਾ ਸ਼ੋਅ ਹੋਊਗਾ। ਕਈ ਵਾਰ ਮੋਬਾਈਲਾਂ ਦੇ ਵਿੱਚ ਇਹ ਨਹੀਂ ਸ਼ੋਅ ਹੁੰਦਾ ਹੁੰਦਾ ਤਾਂ ਤੁਸੀਂ ਜਿਹੜੇ ਉੱਪਰ ਜਦੋਂ ਆਪਾਂ ਗੂਗਲ ਖੋਲ੍ਹਿਆ ਹੁੰਦਾ ਮੋਬਾਈਲਾਂ ਦੇ ਵਿੱਚ ਇਸ ਤਰੀਕੇ ਦੇ ਤਿੰਨ ਜਿਹੜੇ ਹੈਗੇ ਡੋਟ ਹੁੰਦੇ ਨੇ, ਉਸ 'ਤੇ ਕਲਿੱਕ ਕਰਕੇ ਡੈਸਕਟੋਪ ਸਾਈਟ ਜਿਹੜੀ ਓਪਨ ਕਰ ਲਿਓ। Then ਤੁਸੀਂ ਇਸ ਅੱਖ 'ਤੇ ਕਲਿੱਕ ਕਰ ਲੈਣਾ। ਜਦੋਂ ਤੁਸੀਂ ਇਸ ਅੱਖ 'ਤੇ ਕਲਿੱਕ ਕਰ ਲਓਗੇ ਤਾਂ ਤੁਹਾਡੇ ਕੋਲ ਇੱਕ ਜਿਹੜਾ ਹੈਗਾ ਫਰੇਮ ਆ ਜਾਊਗਾ ਤੇ ਜਿਹੜੇ ਆ ਤੁਹਾਡਾ ਪਹਿਲਾ ਐਪਲੀਕੇਸ਼ਨ ਜਿਹੜਾ applicant details, payment slip, final response, ਜਿਹੜਾ ਰਿਸਪੌਂਸ ਸ਼ੀਟ ਜਿਹੜੀ ਤੁਸੀਂ ਆਨਸਰ ਦਿੱਤੇ ਹੋਏ ਸੀਗੇ, ਜਿਸ ਤੋਂ ਤੁਸੀਂ ਆਨਸਰ ਕੀ ਚੈੱਕ ਕਰੀ ਸੀ, ਤੇ ਫਾਈਨਲ ਸਕੋਰ ਕਾਰਡ। ਇੱਥੋਂ ਜਿਹੜਾ ਹੈਗਾ ਆਪਣਾ ਸਕੋਰ ਕਾਰਡ 'ਤੇ ਤੁਸੀਂ ਕਲਿੱਕ ਕਰ ਲੈਣਾ। ਜਦੋਂ ਤੁਸੀਂ ਸਕੋਰ ਕਾਰਡ 'ਤੇ ਕਲਿੱਕ ਕਰ ਲਿਆ, then ਤੁਹਾਡੇ ਕੋਲੇ ਫਾਈਨਲ ਜਿਹੜਾ ਤੁਹਾਡਾ ਸਕੋਰ ਹੋਊਗਾ ਉਹ ਆਊਟ ਹੋ ਜਾਊਗਾ ਤੇ ਤੁਸੀਂ ਉੱਥੋਂ ਦੇਖ ਸਕਦੇ ਹੋ। ਹੁਣ ਜਿਵੇਂ ਦੇਖੋ, ਇਹ ਬੱਚੇ ਦੇ ਸਕੋਰ ਕਿੰਨੇ ਆਏ ਸੀ? ਇਹਦੇ ਅਸੀਂ ਜਿਹੜੇ 77 ਨੰਬਰ ਆਏ ਸੀ। ਇਹ ਮੈਂ ਜਿਸ ਬੱਚੇ ਤੋਂ ਲਿਆ, ਇਹ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦਾ ਤੇ ਇਹਦਾ ਜਿਹੜਾ ਫਾਈਨਲ ਜਿਹੜਾ ਆਨਸਰ ਕੀ ਤੱਕ ਸਕੋਰ ਸੀਗਾ 77 ਨੰਬਰ ਸੀ। ਤੇ 77 ਤੋਂ ਬਾਅਦ ਕਿੰਨੇ ਵਧੇ? ਇਹ ਵਧੇ ਨੇ 5.5 ਨੰਬਰ ਤਕਰੀਬਨ, ਇਹ ਹੋ ਗਏ 82.85 ਨੰਬਰ ਹੋ ਗਏ ਇਹਦੇ, ਠੀਕ ਹੈ। ਤੇ ਜਿਹੜਾ ਪੇਪਰ ਬੀ ਸੀਗਾ, ਜਿਹੜਾ ਕਿ ਆਪਣਾ ਪੰਜਾਬੀ ਦਾ ਪੇਪਰ ਹੁੰਦਾ, ਉਸ 'ਚੋਂ ਇਸ ਦੇ 41 ਨੰਬਰ ਸੀ ਤੇ ਜਿਹੜਾ ਹੈਗਾ ਤਕਰੀਬਨ 4.75 ਨੰਬਰ, 4 ਨੰਬਰ ਤੋਂ ਪਲੱਸ ਜਿਹੜੇ ਨੰਬਰ ਵਧੇ ਨੇ ਤੇ ਇਸ ਤੋਂ ਹੋ ਗਏ 45.91 ਨੰਬਰ। ਇਸ ਤਰੀਕੇ ਨਾਲ ਜਿਹੜਾ ਤੁਸੀਂ ਆਪਣਾ ਫਾਈਨਲ ਸਕੋਰ ਕਾਰਡ ਚੈੱਕ ਕਰ ਸਕਦੇ ਹੋ। ਅਦਰਵਾਈਜ਼ ਤੁਹਾਨੂੰ ਫਿਰ ਵੀ ਕੋਈ ਡਾਊਟ ਹੋਇਆ, then ਤੁਸੀਂ ਆਪਣੇ ਜਿਹੜੇ ਡਾਊਟ ਨੇ ਆਪਣੇ ਕਮੈਂਟ ਸੈਕਸ਼ਨ 'ਚ ਜਿਹੜਾ ਛੱਡ ਦਿਓ, ਮੈਂ ਤੁਹਾਨੂੰ ਉਸ ਦਾ ਰਿਪਲਾਈ ਕਰ ਦੂੰਗਾ। ਅਗਰ ਕਿਸੇ ਬੱਚੇ ਨੂੰ ਸਕੋਰ ਕਾਰਡ ਚੈੱਕ ਕਰਨ 'ਚ ਪ੍ਰੋਬਲਮ ਹੋਈ ਤਾਂ ਉਹ ਵੀ ਦੱਸ ਸਕਦਾ। ਬਾਕੀ ਜੇਕਰ ਅੱਜ ਦੀ ਇਨਫੋਰਮੇਸ਼ਨ ਤੁਹਾਨੂੰ ਚੰਗੀ ਲੱਗੀ ਤਾਂ ਆਪਣੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਚੈਨਲ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ, ਕਿਉਂਕਿ ਆਪਾਂ ਇਸ ਤੇ ਜਿਹੜਾ punjabpoliceconstable 2026 ਤੇ ਜੇਲ੍ਹ ਵਾਰਡਨ ਜਿਹੜਾ ਪੇਪਰ ਹੋਣਾ ਅੱਗੇ, ਉਸ ਦੀ ਆਪਾਂ ਤਿਆਰੀ ਬਿਲਕੁਲ ਫ੍ਰੀ ਆਫ ਕੋਸਟ ਕਰਾ ਰਹੇ ਹਾਂ। ਬਾਕੀ ਤੁਸੀਂ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ, ਉਮੀਦ ਕਰਦਾ 2026 ਤੁਹਾਨੂੰ ਨੌਕਰੀ ਲੈ ਕੇ ਆਊਗਾ। Thank you.